ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਿੰਡਰਾਂ ਵਾਲੇ ਸੰਤ ਜੀ ਦੀ ਇੱਕ ਵੀਡੀਓ ਜੇ ਤੁਸੀਂ ਚਾਹੋਗੇ ਤਾਂ ਤੁਹਾਨੂੰ ਸ਼ੇਅਰ ਕਰ ਦਿਆਂਗੇ, ਉਹਨੂੰ ਸੁਣ ਲਿਓ। ਉਹਦੇ ਵਿੱਚ ਇੱਕੋ ਤਾਨਾ ਮਾਰਦਾ, ਕਹਿੰਦਾ ਚਾਹੇ ਤਾਂ ਦਾੜ੍ਹੀ ਕੇਸ ਰੱਖੋ, ਦਸਤਾਰਾਂ ਸਜਾਓ, ਅੰਮ੍ਰਿਤ ਛਕੋ, ਤੇ ਨਹੀਂ ਕਹਿੰਦਾ ਰੱਬ ਅੱਗੇ ਅਰਦਾਸ ਕਰੋ ਕਿ ਸਾਨੂੰ ਪਰਮਾਤਮਾ ਜਨਾਨੀਆਂ ਬਣਾ ਦੇ, ਬੀਬੀਆਂ ਬਣਾ ਦੇ। ਇਹ ਉਹਨੇ ਇੱਕ ਵੀਡੀਓ ਦੇ ਵਿੱਚ ਕਿਹਾ। ਮੈਂ ਪਹਿਲੇ ਕਹਿਤਾ, ਜਿਹਨੂੰ ਇਹ ਸੱਚ ਕੌੜਾ ਲੱਗੇ ਉਹ ਵੀਡੀਓ ਲੈ ਸਕਦਾ, ਤੁਸੀਂ ਸੁਣ ਲਿਓ। ਮੈਂ ਇੱਕ ਬੇਨਤੀ ਕਰਨੀ ਹੈ ਵੀ ਜਿਹੜੇ ਇੰਡੀਆ ਦੇ ਲੋਕ ਨੇ, ਕੀ ਉਹ ਸਾਰਿਆਂ ਦੇ ਦਾੜ੍ਹੀ ਕੇਸ ਰੱਖੇ ਹੋਏ ਨੇ? ਸਾਰੇ ਪੱਗਾਂ ਬੰਨ੍ਹਦੇ ਆ, ਜਿਨ੍ਹਾਂ ਵਿੱਚ ਈਸਾਈ ਆਉਂਦੇ ਆ, ਹਿੰਦੂ ਆਉਂਦੇ ਆ, ਮੁਸਲਮ ਆਉਂਦੇ ਆ, ਜੈਨੀ, ਬੋਧੀ, ਹੋਰ ਬਹੁਤ ਆਉਂਦੇ ਆ। ਕੀ ਸਾਰੇ ਜਿਹੜੇ ਆ ਉਹ ਦਾੜ੍ਹੀ ਕੇਸ ਰੱਖਦੇ ਨੇ, ਪੱਗਾਂ ਬੰਨ੍ਹਦੇ ਨੇ, ਸਭ ਦਾ ਅੰਮ੍ਰਿਤ ਛਕਿਆ ਹੋਇਆ? ਦੂਜੀ ਗੱਲ, ਜੇ ਕੋਈ ਸਿੱਖ ਆਪਣੇ ਆਪ ਨੂੰ ਅਖਵਾਉਂਦਾ ਹੈ, ਉਹਦਾ ਜਨਮ ਕਿੱਥੋਂ ਹੋਇਆ? ਉਹਨੂੰ ਜਨਮ ਦੇਣ ਵਾਲੀ ਇੱਕ ਔਰਤ ਹੈ ਜਾਂ ਕੋਈ ਪਸ਼ੂ ਪੰਛੀ ਹੈ? ਇਹ ਸਵਾਲ ਨੇ ਬਹੁਤ ਵੱਡੇ। ਠੀਕ ਹੈ, ਜਿਹੜਾ ਬੰਦਾ ਸਿੱਖ ਹੈ, ਮੈਂ ਬੇਨਤੀ ਕਰ ਦਿੰਦਾ ਕਿ ਉਹ ਸਾਬਤ ਸੂਰਤ ਹੋਵੇ, ਪੰਜ ਕਕਾਰ ਉਹਦੇ ਹੋਣ, ਦਾੜ੍ਹੀ ਕੇਸ ਉਹਦੇ ਹੋਣ, ਪੱਗ ਬੰਨ੍ਹਦਾ ਹੋਵੇ ਤੇ ਉਹਦੀ ਦਿੱਖ ਜਿਹੜੀ ਹੈ ਉਹ ਸਿੱਖ ਬਾਣੇ ਵਾਲੀ ਹੋਵੇ, ਇਹ 'ਚ ਕੋਈ ਸ਼ੱਕ ਨਹੀਂ। ਪਰ ਕੀ ਜੇ ਕਿਸੇ ਦੇ ਪੱਗ ਨਹੀਂ ਬੰਨ੍ਹੀ, ਮੂੰਹ ਤੇ ਕੇਸ ਨਹੀਂ ਹੈਗੇ, ਕੀ ਉਹਦੇ ਲਈ ਇਹ ਕਹਿਣਾ ਜ਼ਰੂਰੀ ਹੈ ਕਿ ਤੂੰ ਜਨਾਨੀ ਬਣ ਜਾ, ਤੂੰ ਅਰਦਾਸ ਕਰ, ਤੂੰ ਬੀਬੀਆਂ ਬਣ ਜਾਓ ਤੁਸੀਂ? ਇਹ ਕਹਿਣਾ ਸਹੀ ਹੈ? ਇਹ ਭਿੰਡਰਾਂ ਵਾਲੇ ਨੇ ਕਿਹਾ, ਸ਼ਰੇਆਮ ਕਿਹਾ। ਮੈਂ ਇੱਥੇ ਇੱਕ ਬੇਨਤੀ ਕਰਨੀ ਹੈ, ਜਦੋਂ ਤੁਸੀਂ ਇਹ ਕਹਿੰਦੇ ਹੋ ਕਿ ਤੁਸੀਂ ਅਰਦਾਸ ਕਰੋ ਤੇ ਰੱਬ ਤੁਹਾਨੂੰ ਬੀਬੀਆਂ ਬਣਾ ਦੇ, ਜਨਾਨੀਆਂ ਬਣਾ ਦੇ, ਇਹਦਾ ਮਤਲਬ ਤੁਹਾਡੀ ਨਜ਼ਰ ਵਿੱਚ ਔਰਤ ਦੀ ਕੋਈ ਕਦਰ ਕੀਮਤ ਹੈ ਨਹੀਂ। ਜੇ ਬਾਬੇ ਨਾਨਕ ਦੀ ਗੱਲਬਾਤ ਤੁਸੀਂ ਕਰਦੇ ਹੋ, ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ, ਤਾਂ ਇਹਦਾ ਮਤਲਬ ਇਹ ਹੈ ਕਿ ਤੁਹਾਡੀ ਨਜ਼ਰ ਵਿੱਚ ਔਰਤ ਦੀ ਕੋਈ ਜਗ੍ਹਾ ਨਹੀਂ, ਔਰਤ ਲਈ ਕੋਈ ਥਾਂ ਨਹੀਂ। ਕੇਵਲ ਜਿਹੜੇ ਪੱਗਾਂ ਵਾਲੇ ਨੇ, ਕਿਰਪਾਨਾਂ ਵਾਲੇ ਨੇ, ਉਹੀ ਮਨੁੱਖ ਨੇ, ਹੋਰ ਸਾਰੇ ਪਸ਼ੂ ਨੇ। ਆ ਜਿਹੜੇ ਸਾਡੇ ਅੱਜ ਦੇ ਬਾਬੇ ਨੇ ਟਕਸਾਲਾਂ ਡੇਰਿਆਂ ਵਾਲੇ, ਤੇ ਇਹਨਾਂ ਦੀ ਨਜ਼ਰ ਵਿੱਚ ਵੀ ਕੇਵਲ ਇਨਸਾਨ ਉਹ ਹੈ ਜਿਹੜਾ ਸਿੱਖ ਹੈ, ਦੂਜਾ ਤਾਂ ਇਨਸਾਨ ਹੀ ਨਹੀਂ। ਕਿ ਜੇ ਭਿੰਡਰਾਂ ਵਾਲੇ ਦੀ ਇਹ ਸੋਚ ਹੈ ਔਰਤ ਪ੍ਰਤੀ, ਤਾਂ ਜਿਹੜੇ ਉਹਦੇ ਚੇਲੇ ਨੇ, ਜਿਹੜੇ ਅੱਜ ਦੇ ਉਹਦੇ ਚੋਲਿਆਂ ਵਾਲੇ ਨੇ, ਉਹਨਾਂ ਦੀ ਸੋਚ ਕੀ ਹੋਊਗੀ? ਬਾਣੀ ਦੇ ਮੁਤਾਬਕ ਤੁਸੀਂ ਇਹ ਗੱਲ ਕਹਿ ਸਕਦੇ ਹੋ? ਮਤਲਬ ਤੁਸੀਂ ਚਾਹੁੰਦੇ ਹੋ ਕਿ ਸਾਰਾ ਭਾਰਤ ਕੇਵਲ ਜੇ ਪੱਗਾਂ ਬੰਨੂ, ਦਾੜ੍ਹੀ ਕੇਸ ਰੱਖੂ ਤਾਂ ਸਹੀ ਹੈ, ਤੇ ਜਿਹੜੇ ਦਾੜ੍ਹੀ ਕੇਸ ਕੱਟਦੇ ਨੇ, ਪੱਗਾਂ ਨਹੀਂ ਬੰਨ੍ਹਦੇ, ਇਹਦਾ ਮਤਲਬ ਤੁਸੀਂ ਉਹਨਾਂ ਨੂੰ ਇੱਥੇ ਰਹਿਣ ਲਈ ਕੋਈ ਆਜ਼ਾਦੀ ਨਹੀਂ ਦੇ ਸਕਦੇ। ਕਿਹੜੇ ਖਾਲਿਸਤਾਨ ਦੀ ਗੱਲ ਕਰਦੇ ਹੋ ਤੁਸੀਂ? ਜੇ ਖਾਲਿਸਤਾਨ ਤੁਸੀਂ ਬਣਾਉਂਦੇ ਹੋ ਕਿ ਕੇਵਲ ਉਹਦੇ ਵਿੱਚ ਸਿੱਖ ਰਹਿਣਗੇ, ਕਿਸੇ ਨੂੰ ਹੋਰ ਨੂੰ ਰਹਿਣ ਦਾ ਅਧਿਕਾਰ ਨਹੀਂ ਹੋਊਗਾ? ਅੱਜ ਵੀ ਬੜੇ ਬੰਦੇ ਜਿਹੜੇ ਮੋਨੇ ਆ, ਕਲੀਨ ਸ਼ੇਵ ਹੈ, ਉਹ ਕਹਿੰਦੇ ਖਾਲਿਸਤਾਨ ਹੋਵੇ, ਫਿਰ ਉਹਨਾਂ ਨੂੰ ਕੋਈ ਥਾਂ ਨਹੀਂ ਹੋਣੀ ਇੱਥੇ ਰਹਿਣ ਦੀ। ਕਿ ਸਾਰੇ ਬੰਦੇ ਭਾਰਤ ਦੇ ਇਹ ਪ੍ਰਣ ਕਰਦੇ ਨੇ ਕਿ ਸਾਰਾ ਪੰਜਾਬ ਪ੍ਰਣ ਕਰਦਾ ਕਿ ਅਸੀਂ ਦਾੜ੍ਹੀ ਕੇਸ ਰੱਖ ਕੇ ਅਸੀਂ ਖੰਡੇ ਬਾਟੇ ਦੀ ਪਾਹੁਲ ਛਕ ਕੇ ਸਿੱਖ ਬਣਾਂਗੇ, ਕਿ ਸਾਰੇ ਇਹ ਮੰਨਦੇ ਆ? ਇਹ ਬਿਲਕੁਲ ਨਹੀਂ ਹੋ ਸਕਦਾ। ਤੇ ਜਿਹੜੀ ਇਹ ਕੱਟੜਤਾ ਸੀ ਭਿੰਡਰਾਂ ਵਾਲੇ ਵੇਲੇ ਵਰਤੀ ਗਈ, ਉਹੀ ਕੱਟੜਤਾ ਨੇ ਸਾਡੀ ਕੌਮ ਦਾ ਨੁਕਸਾਨ ਕੀਤਾ। ਜੇ ਕੋਈ ਥੋੜ੍ਹਾ ਬਹੁਤਾ ਚਾਹੁੰਦਾ ਸੀ ਕਿ ਮੈਂ ਸਿੱਖ ਕੌਮ ਦੇ ਨੇੜੇ ਹੋਵਾਂ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨੇੜੇ ਹੋਵਾਂ, ਤੇ ਉਹ ਇਹਨਾਂ ਦੀ ਕੱਟੜਤਾ ਕਰਕੇ ਦੂਰ ਹੋਇਆ। ਅੱਜ ਵੀ ਇਹੀ ਕਰਤੂਤਾਂ ਕੀਤੀਆਂ ਜਾਂਦੀਆਂ ਨੇ। ਹੁਣ ਜਿਹੜੇ ਭਿੰਡਰਾਂ ਵਾਲੇ ਦੇ ਚੇਲੇ ਨੇ, ਚੋਲਿਆਂ ਵਾਲੇ ਟਕਸਾਲੀ ਆਪਣੇ ਆਪ ਨੂੰ ਅਖਵਾਉਂਦੇ ਆ, ਕਿ ਫਿਰ ਉਹਨਾਂ ਵਿੱਚ ਵੀ ਇਹ ਕੁਆਲਿਟੀ ਹੋਊਗੀ? ਉਹ ਵੀ ਇਹ ਚਾਹੁੰਦੇ ਹੋਣਗੇ ਕਿ ਕੇਵਲ ਅਸੀਂ ਸਿਆਣੇ ਆ, ਅਸੀਂ ਮਨੁੱਖ ਹਾਂ, ਦੂਜੇ ਤਾਂ ਪਸ਼ੂ ਨੇ, ਦੂਜੇ ਤਾਂ ਡੰਗਰ ਨੇ। ਔਰ ਇਹ ਮੈਂ ਗੱਲ ਤਾਂ ਕੀਤੀ ਹੈ ਕਿਉਂਕਿ ਇਹ ਭਿੰਡਰਾਂ ਵਾਲੇ ਦੀ ਸਟੇਟਮੈਂਟ ਪਈ ਹੈ। ਜੇ ਕਿਸੇ ਨੇ ਵੀਡੀਓ ਲੈਣੀ ਹੋਵੇ ਮੈਨੂੰ ਫੋਨ ਕਰ ਲਿਓ 9562 55202 ਤੇ, ਤੁਹਾਨੂੰ ਵੀਡੀਓ ਮਿਲ ਜਾਊਗੀ, ਤੁਸੀਂ ਸੁਣ ਕੇ ਦੇਖ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।